ਸੋ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਬਿਲਕੁਲ ਖੜੇ ਨੇ, ਸਾਡੀ ਭੈਣ ਰੇਸ਼ੋ ਜੀ ਖੜੀ ਹੈ ਔਰ ਸਾਡੇ ਭੈਣ ਜੀ ਖੜੇ ਨੇ ਔਰ ਅੱਜ ਇਸ ਦਰਬਾਰ ਦੇ ਵਿੱਚ ਪੂਰੀ ਜੱਸਲ ਫੈਮਿਲੀ ਪਹੁੰਚੀ ਹੋਈ ਹੈ। ਜੱਸਲ ਸਾਹਿਬ, ਅੱਜ ਹਰ ਸਾਲ ਹੀ ਝੰਡੇ ਦੀ ਰਸਮ ਹੁੰਦੀ ਹੈ ਸਰ?
ਜੈ ਬਾਪੂ ਜੀ ਦੀ। ਜਿਹੜਾ ਬਾਪੂ ਜੀ ਦਾ ਜਨਮ ਦਿਨ ਮਨਾਇਆ ਜਾਂਦਾ ਡੇਰਿਆਂ ਦੇ ਵਿੱਚ, ਉਹ ਸਤਿਗੁਰ ਨਾਨਕ ਪਾਤਸ਼ਾਹ ਜੀ ਦੇ ਜਨਮ ਦਿਹਾੜੇ ਵਾਲੇ ਦਿਨ ਹੀ ਮਨਾਇਆ ਜਾਂਦਾ।
ਵਾਹ ਜੀ ਵਾਹ।
ਤੇ ਇਹ ਰਸਮ ਅੱਜ ਦੀ ਨਹੀਂ ਚੱਲ ਰਹੀ, ਬੜੀ ਦੇਰ ਦੀ ਚੱਲ ਰਹੀ ਹੈ। ਸੋ ਬਾਕੀ ਵੀ ਡੇਰਿਆਂ ਦੇ ਵਿੱਚ ਚੱਲਦੇ ਆ। ਇਹ ਡੇਰਾ ਜਿਹੜਾ ਉਹਨਾਂ ਦਾ ਜਨਮ ਸਥਾਨ ਆ। ਜਨਮ ਸਥਾਨ ਦੇ ਉੱਤੇ ਝੰਡਾ ਜਿਹੜਾ ਆ ਜਨਮ ਦਿਨ ਵਾਲੇ ਦਿਨ ਚੜ੍ਹਦਾ। ਇੱਥੇ ਜਿਹੜਾ ਧੂਣਾ ਚੱਲ ਰਿਹਾ ਆ, ਇਹ ਧੰਨ ਧੰਨ ਸ਼੍ਰੀ ਬਾਪੂ ਗੰਗਾ ਦਾਸ ਜੀ ਦੇ ਹੱਥਾਂ ਦਾ ਲਾਇਆ ਹੋਇਆ। ਔਰ ਜਿਹੜਾ ਛੱਪੜੀ ਧਾਮ ਆ, ਉੱਥੇ ਬਾਪੂ ਜੀ ਦਾ ਆਪਣਾ ਧੂਣਾ ਲਾਇਆ ਹੋਇਆ ਉਹਨਾਂ ਨੇ, ਚਾਲੂ ਕੀਤਾ ਹੋਇਆ।
ਬਾਪੂ ਗੰਗਾ ਦਾਸ ਜੀ ਬਾਪੂ ਕੁੰਭ ਦਾਸ ਜੀ ਦੇ ਗੁਰੂ ਸਨ ਸਰ?
ਬਾਪੂ ਗੰਗਾ ਦਾਸ ਜੀ ਕੁੰਭ ਦਾਸ ਜੀ ਦੇ ਗੁਰੂ ਆ। ਤੇ ਬਾਪੂ ਜੀ ਦੇ ਕਰਕੇ ਬਹੁਤ ਲੋਕਾਂ ਦੇ ਵਿੱਚ ਸ਼ਰਧਾ ਹੈ।
ਜੀ ਜੀ
ਸੋ ਹੁਣ ਜਿੰਨੇ ਵੀ ਡੇਰੇ ਆ, ਵੱਖਰੇ ਵੱਖਰੇ ਡੇਰੇ ਆ, ਵੱਖਰੇ ਵੱਖਰੇ ਸਥਾਨ ਆ, ਹਰ ਡੇਰੇ ਤੇ ਹਰ ਬੰਦਾ ਆਪਣੀ ਮਰਜ਼ੀ ਦੇ ਨਾਲ ਚਲਾ ਰਿਹਾ ਆ। ਸੋ ਬਾਪੂ ਜੀ ਦੀ ਜਿਹੜੀ ਰਜ਼ਾ ਆ, ਉਹ ਸੰਗਤ ਦੇ ਵਿੱਚ ਹੀ ਹੈ।
ਵਾਹ ਜੀ।
ਸੰਗਤ ਤੋਂ ਹੀ ਸਾਰਾ ਕੁਝ ਸਿੱਖਣ ਦੀ ਲੋੜ ਆ, ਕਿਉਂਕਿ ਜਿਹੜੀ ਸੰਗਤ ਆ ਰਹੀ ਹੈ ਇਹ ਬਹੁਤ ਹੀ ਨਿਸ਼ਕਾਮ ਸ਼ਰਧਾ ਰੱਖਦੀ ਹੈ, ਕਿਉਂਕਿ ਕਿਸੇ ਨੂੰ ਕੋਈ ਬੁਲਾ ਨਹੀਂ ਰਿਹਾ, ਆਪਣੇ ਆਪ ਆ ਰਹੇ ਆ।
ਸਭ ਆ ਰਹੇ ਆ।
ਵਿਸ਼ਵਾਸ ਇੱਕ ਜਿਹੜਾ ਆ, ਇਹੋ ਹੀ ਆਸਥਾ ਦਾ ਇੱਕ ਨਿਸ਼ਾਨੀ ਆ। ਸੋ ਜੇਕਰ ਅਸੀਂ ਜਾਂ ਸਾਡਾ ਪਰਿਵਾਰ ਆ ਰਿਹਾ, ਇਹ ਬਾਪੂ ਜੀ ਦੀ ਬੜੀ ਕਿਰਪਾ ਹੋਈ ਹੈ 1993 ਦੇ ਵਿੱਚ, ਜਿਸ ਤੋਂ ਲਗਾਤਾਰ ਉਹਨਾਂ ਨੇ ਇਹ ਵਰਖਾ ਕੀਤੀ ਹੋਈ ਹੈ ਸਾਡੇ ਤੇ।
ਕਮੀ ਨਹੀਂ ਹੈ ਕੋਈ।
ਕੋਈ ਕਮੀ ਨਹੀਂ ਹੈ।
ਕੋਈ ਕਮੀ ਨਹੀਂ।
ਔਰ ਜਿੰਨੀ ਉਹਨਾਂ ਨੇ ਇੱਜ਼ਤ ਸਮਾਜ ਦੇ ਵਿੱਚ ਦਿੱਤੀ ਹੈ, ਮੈਂ ਉਹਦੇ ਕਾਬਲ ਹੀ ਹੈ ਨਹੀਂਗਾ। ਉਹਨਾਂ ਦੇ ਕਰਕੇ ਹੀ ਸਾਰਾ ਕੁਝ ਜਿਹੜਾ ਆ, ਮੈਂ ਇਹ ਮੇਰਾ ਵਿਸ਼ਵਾਸ ਆ ਕਿ ਚੱਲ ਰਿਹਾ ਹੈ। ਸੋ ਜਿਹੜੀ ਪਾਵਰ ਆਫ ਸੋਸ਼ਲ ਯੂਨਿਟੀ ਹੈ, ਇਹ ਵੀ ਉਹਨਾਂ ਦਾ ਨਾਂ ਦੇਣਾ। ਜਿਹੜੀ ਯਾਤਰਾ ਹੋਈ ਹੈ, ਇਹ ਵੀ ਉਹਨਾਂ ਦੇ ਇਲਹਾਮ ਤੇ ਹੋਈ ਹੈ।
ਕੋਈ ਬਖਸ਼ਿਸ਼ ਹੈ ਉਹ।
ਤੇ ਹੁਣ ਜਿਹੜੀ ਤੀਜੀ ਯਾਤਰਾ ਹੋਣੀ ਆ, ਇਹ ਵੀ ਉਹਨਾਂ ਦੇ ਕਰਕੇ ਹੀ ਹੋ ਰਹੀ ਹੈ।
ਜਿਹੜੀ ਪਲਾਨ ਹੋ ਰਹੀ ਹੈ।
ਸੋ ਇਸ ਕਰਕੇ ਜਿਹੜਾ ਸ਼ਰਧਾ ਹੈ ਮੇਰੇ ਮਨ ਦੇ ਵਿੱਚ, ਇਹ ਉਹਨਾਂ ਨੇ ਹੀ ਪੈਦਾ ਕੀਤੀ ਹੋਈ ਹੈ।
ਜੀ ਜੀ
ਸੋ ਇਸ ਕਰਕੇ ਅੱਜ ਜਿਹੜਾ ਇਹ ਰਸਮ ਹੋ ਰਹੀ ਹੈ, ਇਹ ਬਹੁਤ ਵਧੀਆ ਹੈ ਔਰ ਸੰਗਤ ਦੇ ਵਿੱਚ ਵਿਸ਼ਵਾਸ ਹੈ।
ਜੀ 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 ਸੋ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ, ਹਰ ਸਾਲ ਇੱਥੇ ਆਉਂਦੇ ਨੇ ਔਰ ਇਹਨਾਂ ਦੇ ਨਾਲ ਪੋਸੂ। ਹਾਂਜੀ, ਮੈਨੂੰ ਆਸ਼ਾ ਜੀ ਭੈਣ ਜੀ ਨਾਲ ਗੱਲ ਹੋ ਚੁੱਕੀ ਹੈ ਮੇਰੀ, ਔਰ ਮੇਰੀ ਭੈਣ ਰੇਸ਼ੋ ਜੀ ਮੇਰੇ ਨਾਲ ਨੇ। ਸਭ ਤੋਂ ਪਹਿਲਾਂ ਜੈ ਬਾਪੂ ਕੁੰਭ ਦਾਸ ਜੀ।
ਜੈ ਬਾਪੂ ਜੀ ਕੁੰਭ ਦਾਸ ਜੀ।
ਅੱਛਾ ਮਾਤਾ ਜੀ, ਭੈਣ ਜੀ ਕਿੰਨੇ ਸਾਲਾਂ ਤੋਂ ਆਉਂਦੇ ਹੋ ਤੁਸੀਂ?
ਅਸੀਂ ਕਾਫੀ ਜਦੋਂ ਤੋਂ ਥੋੜਾ ਪਹਿਲਾਂ ਇਹ ਆਉਣ ਲੱਗੇ, ਬੇਟਾ ਹੋਣ ਵਾਲਾ ਸੀ ਇਹਨਾਂ ਦਾ।
ਅੱਛਾ ਜੀ।
ਇਹ ਆਉਣ ਲੱਗੇ, ਉਦੋਂ ਬਾਅਦ ਜਦੋਂ ਬੇਟਾ ਹੋਣ ਵਾਲਾ ਸੀ ਉਦੋਂ ਤੋਂ ਅਸੀਂ ਇਹਨਾਂ ਦੇ ਨਾਲ ਆਉਂਦੇ ਸੀ ਡੇਰੇ ਤੇ। ਬਾਪੂ ਦੀ ਕਿਰਪਾ ਹੋਈ, ਬਹੁਤ ਕੁਛ ਆ।
ਜੀ ਜੀ ਬਿਲਕੁਲ।
ਹਾਂਜੀ, ਜੇ ਬਾਪੂ ਨੇ ਸਾਨੂੰ ਕੋਈ ਕਮੀ ਨਹੀਂ ਛੱਡੀ, ਸਭ ਕੁਝ ਹੀ ਬਾਪੂ ਨੇ ਦਿੱਤਾ, ਜੋ ਮੰਗੋ ਇਹ ਸਰਕਾਰ ਤੋਂ ਮਿਲ ਜਾਂਦਾ ਆ।
ਕਿਸੇ ਗੱਲ ਦੀ ਕਮੀ। ਵਿਸ਼ਵਾਸ ਹੋਣਾ ਬੰਦੇ ਦਾ ਪੱਕਾ ਰਹਿਣਾ ਬਹੁਤ ਜ਼ਰੂਰੀ ਹੈ।
ਹਾਂਜੀ, ਬਹੁਤ ਜ਼ਰੂਰੀ ਆ। ਤੇ ਬਾਕੀ ਅਸੀਂ ਤਾਂ ਇਸ ਨੂੰ ਜਾਣਦੇ ਹੀ ਨਹੀਂ ਸੀਗੇ ਵੀ ਅਸੀਂ ਇੱਥੇ ਤੱਕ ਪਹੁੰਚ ਸਕਾਂਗੇ।
ਉਹ ਤਾਂ ਫਿਰ ਜੱਸਲ ਸਾਹਿਬ ਕਰਕੇ ਪਤਾ ਲੱਗਾ ਹੈ।
ਇਹਨਾਂ ਦੇ ਕਰਕੇ ਸਾਰਾ ਕੁਝ ਸਾਨੂੰ ਕੁਝ ਪਤਾ ਲੱਗਾ ਆ।
ਇਹ ਸਾਡੀ ਭੈਣ ਹੈ ਜੀ ਰੇਸ਼ੋ ਜੀ, ਬੜੇ ਸਤਿਕਾਰਯੋਗ ਨੇ ਔਰ ਕਹਿੰਦੇ ਹੁੰਦੇ ਨਾ ਵੀ ਜਿਸ ਮਿਲੀਏ ਮਨ ਹੋਏ ਆਨੰਦਾ, ਮਤਲਬ ਇਹਨਾਂ ਨੂੰ ਮਿਲ ਕੇ, ਇਹਨਾਂ ਦੀ ਸੰਗਤ ਕਰਕੇ ਜਿਵੇਂ ਸਤਿਗੁਰਾਂ ਦੀ ਛਤਰ ਛਾਇਆ ਹੇਠ ਆਨੰਦ ਆ ਜਾਂਦਾ, ਇਹਨਾਂ ਦੇ ਵਿੱਚ ਵੀ ਇੱਕ ਬੜੀ ਪਿਆਰੀ ਰੂਹ ਹੈ, ਜਿਹੜੀ ਰੂਹ ਦੇ ਗੱਲਾਂ ਬਾਤਾਂ ਇਹਨਾਂ ਨਾਲ ਕਰਦੇ, ਇਹਨਾਂ ਦੇ ਚਰਨਾਂ ਨੂੰ ਸਪਰਸ਼ ਕਰਦੇ ਆ ਤਾਂ ਬੜਾ ਆਨੰਦ ਆਉਂਦਾ ਹੈ। ਸੋ ਅਸੀਂ ਦੁਆ ਕਰਦੇ ਹਾਂ ਕਿ ਸਤਿਗੁਰ ਸਾਡੀਆਂ ਭੈਣਾਂ ਤੇ ਇਸੇ ਤਰ੍ਹਾਂ ਹੀ ਆਪਣੀ ਕਿਰਪਾ ਬਰਸਾਉਂਦਾ ਰਹੇ। ਅੱਜ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਵੀ ਹੈ, ਉਹ ਵੀ ਪੂਰੇ ਸੰਸਾਰ ਦੇ ਵਿੱਚ ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਜਿਹੜਾ ਸੈਲੀਬ੍ਰੇਟ ਕੀਤਾ ਜਾਂਦਾ ਹੈ। ਤੇ ਉਸੇ ਤਰ੍ਹਾਂ ਜੇ ਬਾਪੂ ਕੁੰਭ ਦਾਸ ਜੀ ਦੇ ਦਰਬਾਰ ਦੇ ਵਿੱਚ ਵੀ ਮਤਲਬ ਇਸੇ ਤਰ੍ਹਾਂ ਹੀ ਰੌਣਕ ਜਿਹੜੀ ਲੱਗੀ ਹੋਈ ਹੈ। ਔਰ ਜੱਸਲ ਸਾਹਿਬ ਜੀ ਸਰ।
ਸਤਿਗੁਰ ਨਾਨਕ ਪਾਤਸ਼ਾਹ ਪਹਿਲੀ ਪਾਤਸ਼ਾਹੀ ਜੀ ਦਾ ਵੀ ਅੱਜ ਜਨਮ ਦਿਨ ਆ ਜਿਨ੍ਹਾਂ ਨੇ ਕੁਰੀਤੀਆਂ ਦੇ ਵਿਰੁੱਧ ਆਵਾਜ਼ ਨੂੰ ਬੁਲੰਦ ਕੀਤਾ ਔਰ ਰਾਜੇ ਸ਼ੀਂਹ ਮੁਕੱਦਮ ਕੁੱਤੇ ਕਹਿਣਾ ਪੈ ਗਿਆ ਜਿਹੜਾ ਬੰਦੇ ਦੀ ਫਿਤਰਤ ਆ ਉਹ ਦੂਜਿਆਂ ਤੇ ਜ਼ੁਲਮ ਢਾਉਣ ਦੀ ਵੱਧ ਆ, ਤੇ ਲੇਕਿਨ ਗੁਰੂਆਂ ਨੇ ਜੋ ਸਿਖਾਇਆ ਕਿ ਕੁਰੀਤੀ ਕਿਤੇ ਵੀ ਹੈ ਉਹਨੂੰ ਬੰਦ ਕਰਨ ਲਈ ਆਪਣੀ ਕੁਰਬਾਨੀ ਦੇਣ ਲਈ ਤਿਆਰ ਹੋ।
ਜੀ, ਜੀ।
ਅਸਲੀ ਜੇਕਰ ਉਹ ਕਹਿੰਦੇ ਤੈਂ ਨੱਚਣਾ ਚਾਹੁੰਦਾ ਨਾ ਤੇ ਮੈਦਾਨੇ ਜੰਗ 'ਚ ਨੱਚ।
ਬਿਲਕੁਲ।
ਜਿਨ ਪ੍ਰੇਮ ਕੀਆ ਤਿਨ ਹੀ ਪ੍ਰਭ ਪਾਇਓ। ਸੋ ਸਤਿਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਜ ਜਿਹੜਾ ਪ੍ਰਕਾਸ਼ ਦਿਹਾੜਾ ਹੈ ਉਹਦੇ ਤੇ ਵੀ ਪੂਰੀ ਮਨੁੱਖਤਾ ਨੂੰ ਜਿਹੜੇ ਇਨਸਾਨੀਅਤ ਤੇ ਚੱਲਦੇ ਹੋਏ ਜਾਤ ਪਾਤ ਤੋਂ ਦੂਰ ਹੋ ਕੇ ਕਿਰਤ ਕਰਕੇ ਵੰਡ ਛਕ ਕੇ ਸਰਬੱਤ ਦਾ ਭਲਾ ਮੰਗਦੇ ਆ, ਉਹਨਾਂ ਸਾਰੇ ਹੀ ਮਨੁੱਖਤਾ ਦੇ ਨੂੰ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਲੱਖ ਲੱਖ ਮੁਬਾਰਕਾਂ, ਕਿਉਂਕਿ ਇਹ ਜਨਮ ਦਿਹਾੜੇ ਤੇ ਸਾਨੂੰ ਆਪਣੇ ਆਪ ਨਾਲ ਪ੍ਰਣ ਕਰਨ ਦੀ ਲੋੜ ਆ ਕਿ ਜੇਕਰ ਅਸੀਂ ਦੁਨੀਆ ਤੇ ਆਏ ਆ ਤੇ ਦੂਸਰਿਆਂ ਲਈ ਕੁਝ ਕਰਨ ਦਾ ਸੋਚੀਏ, ਜੇਕਰ ਆਪਣੇ ਲਈ ਕੀਤਾ ਤੇ ਉਹ ਤਾਂ ਬਾਕੀ ਵੀ ਜਿਹੜੀ ਆ ਪ੍ਰਾਣੀ ਤੋਂ ਬਿਨਾਂ ਸਾਰੇ ਜਾਨਵਰ ਪੰਛੀ ਕਰ ਰਹੇ ਆ, ਪਰ ਬੰਦਾ ਜਿਹੜਾ ਆ ਉਹਨੂੰ ਮਾਨਸ ਜਨਮ ਮਿਲਿਆ ਕਿ ਤੇਰਾ ਤਾਂ ਹੀ ਕਲਿਆਣ ਹੋਣਾ ਜੇਕਰ ਦੂਜਿਆਂ ਦੇ ਭਲੇ ਲਈ ਸੋਚੂਗਾ।
ਜੀ, ਬਿਲਕੁਲ ਬਿਲਕੁਲ।
ਬਿਲਕੁਲ ਬਿਲਕੁਲ, ਦੂਸਰਿਆਂ ਦਾ ਭਲਾ ਹੋਣਾ ਬਹੁਤ ਜ਼ਰੂਰੀ ਹੈ ਔਰ ਕਹਿੰਦੇ ਆ ਕਿ ਜੇਕਰ ਤੂੰ ਦੂਸਰਿਆਂ ਦੇ ਭਲੇ ਬਾਰੇ ਸੋਚੇਗਾ ਤਾਂ ਅਕਾਲ ਪੁਰਖ ਆਪਣੇ ਆਪ ਭਲਾ ਕਰੇਗਾ। ਸੋ POSU-NAMA ਚੈਨਲ ਤੇ ਇਸ ਸਮੇਂ ਤੁਸੀਂ ਇਹ ਤਸਵੀਰਾਂ ਵੇਖ ਰਹੇ ਹੋ ਔਰ ਪਾਲੇਵਾਲ ਵਿਖੇ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਤੱਕ ਪਹੁੰਚ ਰਹੀਆਂ।